ਕੇ ਬਣਦੇ, ਉਦਾਂ ਨਹੀਂ ਆਪਾਂ ਬਣ ਸਕਦੇ ਭਾਈ। ਮੈਨੂੰ ਤੇ ਪਤਾ ਹੀ ਨਹੀਂ ਮੈਂ ਮੈਂਬਰ ਬਣ ਜਾਵਾਂਗਾ, ਚਾਹੇ ਬਣ ਜਾ। ਇਹ ਵਡਿਆਈ ਮਹਾਰਾਜ ਤੁਸੀਂ ਬਖਸ਼ੀ ਸਕਦਾ। ਆਪਣੀ ਕਿਰਤ ਕਮਾਈ ਕਰਦਾ ਹਾਂ ਸੱਚਾ ਪਾਤਸ਼ਾਹ, ਪਰ ਮੈਨੂੰ ਵਡਿਆਈ ਏਡੀ ਕੁ ਬਖਸ਼ ਦਿੱਤੀ ਤੁਸੀਂ। ਮਿਹਰ ਭਰਿਆ ਹੱਥ ਰੱਖਿਆ, ਜਿਹਦਾ ਮੇਰਾ ਨਾਂ ਨਹੀਂ, ਅੱਜ ਪੰਜਾਬ ਦੇ ਨਾਮ ਮੈਂ ਫਤਿਹ ਪਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਜਥੇਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਾਹਿਬਾਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚੇ ਹੋਏ ਪੰਜ ਪਿਆਰੇ ਸਾਹਿਬਾਨ ਜੀ ਨੂੰ ਸਰੋਪਾਉ ਦੀ ਬਖਸ਼ਿਸ਼ ਗੁਰੂ ਘਰ ਵੱਲੋਂ ਕੀਤੀ ਜਾਣੀ ਹੈ। ਬੇਨਤੀ ਕਰਾਂਗਾ ਤੇ ਅਖਬਾਰ ਵਿੱਚ ਲੱਗਣ ਲਈ ਕਿ ਅੱਜ ਦੇ ਦਿਹਾੜੇ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬਾਂ ਦੇ ਜੋੜ ਮੇਲਿਆਂ ਨੂੰ ਸਮਰਪਿਤ ਹੋ ਕੇ ਆਪ ਸੰਗਤਾਂ ਨੇ ਗੁਰੂ ਦੇ ਦਿਹਾੜੇ ਨੂੰ ਵਰਤਾਈ ਗਈ ਹੈ। ਅਜੇ ਕਿਸੇ ਨੇ ਵੀ ਜਾਣ ਦੀ ਖੇਚਲ ਨਹੀਂ ਕਰਨੀ, ਇਹਨਾਂ ਨੂੰ ਇੱਥੇ ਰਹਿਣ ਦੇ, ਠੀਕ ਹੈ ਬਸ। ਜਿਹੜੀ ਸੰਗਤ ਨੇ ਅੰਮ੍ਰਿਤ ਛਕਿਆ, ਉਹ ਅੱਗੇ ਅੱਗੇ ਹੋ ਜੇ, ਬਾਕੀ ਉੱਥੇ ਬੈਠੇ ਰਹਿਣ ਆਪਣੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਤਾਬਿਆ ਤੇ ਗ੍ਰੰਥੀ ਸਿੰਘ ਨੂੰ ਤਾਬਿਆ ਤੇ ਮੈਂ ਸਭ ਬੋਲੇ ਸੋ ਨਿਹਾਲ। ਅੱਜ ਗੁਰੂ ਦੀ ਕਿਰਪਾ ਸਦਕਾ 109 ਪ੍ਰਾਣੀਆਂ ਨੇ ਪ੍ਰਾਪਤ ਕੀਤਾ ਹੈ। ਅੱਜ ਵੱਡੀ ਖੁਸ਼ੀ ਗੁਰੂ ਨਾਨਕ ਪਾਤਸ਼ਾਹ ਦੇ ਮੇਲਿਆਂ ਵਿੱਚ ਆਪ ਸਰਬੱਤ, ਹੁਣ ਸਾਰੀ ਸੰਗਤ ਦੀ ਇੱਕ ਸਾਂਝੀ ਤਸਵੀਰ ਜਿਹੜੀ ਹੈ, ਬੇਨਤੀ ਕਰਾਂਗੇ, ਉਹ ਹੋਣੀ ਹੈ। ਬੇਨਤੀ ਭਾਈ ਮੋਹਨ ਸਿੰਘ ਜੀ ਕਵੀਸ਼ਰ।
ਭਾਈ ਮਨਜੀਤ ਸਿੰਘ ਜੀ ਪ੍ਰਚਾਰਕ, ਭਾਈ ਗੁਰਪਿੰਦਰ ਸਿੰਘ ਜੀ ਪ੍ਰਚਾਰਕ, ਭਾਈ ਗੁਰਵਿੰਦਰ ਸਿੰਘ ਜੀ ਖਾਲਸਾ, ਪੰਥਜੀਤ ਸਿੰਘ ਪ੍ਰਚਾਰਕ, ਜੇ ਆਵਾਜ਼ ਸੁਣਦੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਜਾਵੇ, ਬਾਜਾਂ ਵਾਲੇ ਨੂੰ ਭਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਜੀ ਦੇ ਮਨ ਨੂੰ ਭਾਵੇ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ। ਗੁਰਬਰਾ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਅੰਮ੍ਰਿਤ ਸੰਚਾਰ ਇੱਥੇ ਹੋਇਆ ਗੁਰਦੁਆਰਾ ਕੰਧ ਸਾਹਿਬ ਵਿਖੇ। ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਸੱਚੇ ਪਾਤਸ਼ਾਹ, ਜਿਹੜਾ ਤੁਸੀਂ ਆਪਣੇ 109 ਪ੍ਰਾਨੀ ਜਿਹੜੇ ਤੁਸੀਂ ਆਪਣੇ ਚਰਨ ਲੜ ਲਾਏ ਨੇ ਮਹਾਰਾਜ, ਇਹ ਮਿਹਰ ਭਰੇ ਇਹਨਾਂ ਦੇ ਹੱਥ ਰੱਖਿਓ ਸਤਿਗੁਰੂ ਜੀ। ਇਹ ਉਪਰਾਲਾ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਕੀਤੀ ਸੀ। ਉਹਨਾਂ ਨੇ ਡਿਊਟੀ ਜਿਹੜੀ ਲਾਈ, ਜੱਸਲ ਤੂੰ ਵੀ ਕਰਾ, ਤੇ ਅੱਜ ਉਸ ਜਿਹੜਾ ਉਪਰਾਲਾ ਉਹਨਾਂ ਦਾ ਇਹ ਪੂਰਾ ਆਇਆ। ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ, ਇਹ ਮਿਹਰ ਭਰੇ ਹੱਥ ਰੱਖੇ ਮਹਾਰਾਜ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਇੱਜ਼ਤ ਮਾਣ ਸਤਿਕਾਰ ਬਖਸ਼ੇ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਚੰਗੀ ਤਾਲੀਮ ਹਾਸਲ ਦੇਵੇ ਮਹਾਰਾਜ, ਇਹ ਗੁਰੂ ਦੇ ਲੜ ਲੱਗੇ ਰਹਿਣ। ਅੱਜ ਉਪਰਾਲਾ ਜਿਹੜਾ ਹੋਇਆ, ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਉੱਪਰ ਤੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ, ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ। ਬਹੁਤ ਬਹੁਤ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਅੱਜ ਕਿੱਦਾਂ ਦਾ ਲੱਗਦਾ ਪਿਆ?
ਹਾਂਜੀ, ਬਹੁਤ ਸੋਹਣਾ, ਵਧੀਆ ਜੀ। ਮਹਾਰਾਜ ਜੀ ਦੀ ਕਿਰਪਾ ਨਾਲ। ਧੰਨ ਧੰਨ ਵਾਹਿਗੁਰੂ ਜੀ ਕਾ ਪਹਿਲਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਦੇ ਵਿਆਹ ਦੇ ਵਿੱਚ ਸੱਚੇ ਪਾਤਸ਼ਾਹ ਸਮਾਗਮ ਵਿੱਚ ਅੱਜ ਅੰਮ੍ਰਿਤ ਸੰਚਾਰ 109 ਪ੍ਰਾਣੀ ਲਿਆ ਵਾ, ਜਿਸ ਵਿੱਚ ਕਿ ਸ੍ਰੀ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਆਏ। ਬੜੀ ਭਾਵਨਾ ਸ਼ਰਧਾ ਨਾਲ ਉਹਨਾਂ ਨੇ ਸਿਮਰਨ ਕਰਕੇ ਆਪਣਾ ਤੇ ਸਭਨੀ ਸੰਗਤਾਂ ਨੂੰ 109 ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਅੰਮ੍ਰਿਤ ਵਾਲਾ ਬਣਾਇਆ। ਗੁਰੂ ਮਹਾਰਾਜ ਨੇ ਜੋੜਿਆ, ਸੱਚੇ ਬਾਣੀ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਗੁਰੂ ਦੇ ਜਹਾਜ਼ੇ ਚੜ੍ਹੇ ਹੋ?
ਉਹ ਮਹਾਰਾਜ ਨੇ ਕਿਰਪਾ ਕੀਤੀ ਆ, ਉਹਨਾਂ ਦੀ ਕਿਰਪਾ ਦੇ ਨਾਲ ਹੀ ਜਹਾਜ਼ ਚੜ੍ਹੇ ਆ ਜੀ ਅੱਜ। ਹਾਂਜੀ।
ਕਿੰਨਾ ਕੁ ਚਾਅ, ਕਿੰਨੀ ਕੁ ਖੁਸ਼ੀ?
ਬਹੁਤ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਚਾਅ ਇਸ ਚੀਜ਼ ਦਾ।
ਕੁਲਦੀਪ ਕੌਰ ਜੀ।
ਕਿੱਦਾਂ ਵੀ ਜੀ ਖਿਆਲ ਆਇਆ ਮਨ 'ਚ?
ਮੈਂ ਮਾਤਾ ਜੀ ਰੋਜ਼ ਗੁਰਦੁਆਰੇ ਜਾਂਦੀ ਹਾਂ ਤੇ ਮੇਰਾ ਚਿੱਤ ਕਰੇ ਕਿ ਮੈਂ ਵੀ ਅੰਮ੍ਰਿਤ ਛਕਾਂ, ਲੋਕਾਂ ਵੱਲ ਵੇਖ ਕੇ ਮੈਨੂੰ ਵੀ ਖੁਸ਼ੀ ਆਈ ਕਿ ਮੈਂ ਵੀ ਛਕਾਂ। ਤੇ ਅੱਜ ਮੇਰਾ ਮਨ ਬਣਿਆ, ਮੈਂ ਆ ਗਈ ਜੀ।
ਕਿੰਨਾ ਕੁ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ?
ਬਹੁਤ ਜ਼ਿਆਦਾ। ਗੁਰੂ ਵਾਲੇ ਬਣੇ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਰਜਵਿੰਦਰ ਕੌਰ।
ਅੱਜ ਅੰਮ੍ਰਿਤ ਛਕਿਆ ਵਾ, ਕਿੰਨੇ ਕੁ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ ਜਾਂ ਦਿਲ 'ਚ ਕੀ ਖਿਆਲ ਆਇਆ?
ਮਹਾਰਾਜ ਨੂੰ ਪਤਾ। ਵਾਹਿਗੁਰੂ ਨੂੰ ਪਤਾ।
ਆਪਣਾ ਚੰਗੀ ਤਰ੍ਹਾਂ, ਕੀ ਨਾਂ ਜੀ?
ਚਰਨਜੀਤ।
ਅੱਜ ਅੰਮ੍ਰਿਤ ਛਕਣ ਦਾ ਖਿਆਲ ਕਿੱਦਾਂ ਮਨ 'ਚ ਆਇਆ ਔਰ ਕਿੰਨਾ ਕੁ ਹੁਣ ਆਪਣੇ ਆਪ ਨੂੰ ਵਡਭਾਗ?
ਬੜੀ ਬੜੀ ਖੁਸ਼ੀ ਹੋਈ ਹੈ। ਅੰਮ੍ਰਿਤ ਛਕ ਕੇ ਬਹੁਤ ਖੁਸ਼ੀ ਹੋਈ ਹੈ।
ਹੁਣ ਕਿਸ ਤਰ੍ਹਾਂ ਬਾਣੀ ਨਾਲ ਕਿੱਦਾਂ ਜੁੜਿਆ ਜਾਏਗਾ?
ਹਾਂ, ਜੁੜਾਂਗੇ ਬਾਣੀ ਨਾਲ। ਜੋ ਮਹਾਰਾਜ ਨੇ ਕੀਤਾ, ਠੀਕ ਕੀਤਾ।